ਗੁਰੂ ਪਿਆਰੀ ਸਾਧ ਸੰਗਤ ਜੀ, ਭਗਤ ਬੇਣੀ ਜੀ ਜਾਤ ਦੇ ਬ੍ਰਾਹਮਣ ਸਨ। ਘਰ ਵਿੱਚ ਗਰੀਬੀ ਬਹੁਤ ਸੀ। ਗਰੀਬੀ ਤੋਂ ਤੰਗ ਹੋ ਕੇ ਉਦਾਸ ਚਿੱਤ ਫਿਰਿਆ ਕਰਦੇ ਸਨ। ਇੱਕ ਦਿਨ ਇੱਕ ਮਹਾਪੁਰਸ਼ ਮਿਲ ਗਏ। ਉਸ ਅੱਗੇ ਦਿਲ ਦੀ ਬਾਤ ਤੇ ਘਰ ਦੀ ਹਾਲਤ ਖੋਲ੍ਹ ਕੇ ਦੱਸੀ। ਉਸ ਮਹਾਪੁਰਸ਼ ਨੇ ਭਗਤ ਬੇਣੀ ਜੀ ਨੂੰ ਨੇਕ ਸਲਾਹ ਦਿੱਤੀ ਕਿ ਪਰਮਾਤਮਾ ਦੀ ਭਗਤੀ ਕਰਿਆ ਕਰੋ, ਭਗਤੀ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਉਸ ਦੇ ਆਖੇ ਲੱਗ ਕੇ ਭਗਤ ਬੇਣੀ ਜੀ ਰੋਜ਼ ਘਰੋਂ ਨਿਕਲ ਜਾਂਦੇ, ਸਵੇਰੇ ਜਾਂਦੇ ਤੇ ਸ਼ਾਮ ਨੂੰ ਆਉਂਦੇ। ਸਾਰਾ ਦਿਨ ਜੰਗਲ ਵਿੱਚ ਬੈਠ ਕੇ ਇੱਕ ਮਨ ਹੋ ਕੇ ਭਗਵਾਨ ਦੀ ਭਗਤੀ ਕਰਦੇ ਰਹਿੰਦੇ। ਘਰ ਆਏ ਨੂੰ ਉਸ ਦੀ ਇਸਤਰੀ ਪੁੱਛਦੀ, ਜੀ ਕਿੱਥੇ ਗਏ ਸੀ? ਤਾਂ ਉਸ ਨੂੰ ਉੱਤਰ ਦੇ ਛੱਡਦੇ, ਰਾਜੇ ਦੇ ਦਰਬਾਰ katha ਕਰਨ ਵਾਸਤੇ ਗਿਆ ਸਾਂ। ਰਾਜਾ ਬਹੁਤ ਚੰਗਾ ਹੈ, katha ਸਮਾਪਤ ਹੋਣ ਤੇ ਉਹ ਜ਼ਰੂਰ ਬਹੁਤ ਸਾਰਾ ਧਨ ਦੇਵੇਗਾ। ਪਰ ਘਰ ਵਾਸਤੇ ਚੀਜ਼ਾਂ ਦੀ ਰੋਜ਼ ਲੋੜ ਸੀ। katha ਸਮਾਪਤੀ ਨੂੰ ਕੌਣ ਉਡੀਕੇ? ਇੱਕ ਦਿਨ ਉਸ ਦੀ ਇਸਤਰੀ ਕੱਪੜਿਆਂ ਤੋਂ ਬਾਹਰ ਹੋ ਗਈ। ਉਹ ਬੋਲੀ, ਸੁਣੋ ਜੀ, ਅੱਜ ਕੁਝ ਨਾ ਕੁਝ ਜ਼ਰੂਰ ਲਿਆਉਣਾ, ਨਹੀਂ ਤੇ ਘਰ ਆਉਣ ਦੀ ਕੋਈ ਲੋੜ ਨਹੀਂ। ਮੈਂ ਵੀ ਮਰ ਜਾਵਾਂਗੀ ਤੇ ਬੱਚਿਆਂ ਨੂੰ ਵੀ ਨਦੀ ਵਿੱਚ ਸੁੱਟ ਦੇਵਾਂਗੀ। ਮੈਂ ਤੰਗ ਆ ਗਈ ਹਾਂ ਲਾਰਿਆਂ ਤੋਂ। ਰਾਤ ਦਿਨੇ ਝੂਠ ਮਾਰੀ ਜਾਂਦੇ ਜੇ। ਚੁੱਲ੍ਹੇ ਵਿੱਚ ਪਵੇ ਰਾਜਾ ਤੇ ਰਾਜੇ ਦੀ katha, ਜੇ ਰੋਟੀ ਖਾਣ ਵਾਸਤੇ ਨਹੀਂ ਮਿਲਦੀ ਤਾਂ। ਇਸਤਰੀ ਗਰਮ ਹੁੰਦੀ ਗਈ, ਭਗਤ ਬੇਣੀ ਜੀ ਠੰਡੇ ਹੁੰਦੇ ਗਏ। ਆਖਰ ਘਰੋਂ ਨਿਕਲ ਗਏ ਤੇ ਜੰਗਲ ਵਿੱਚ ਜਾ ਕੇ ਅੱਗੇ ਨਾਲੋਂ ਬਹੁਤੀ ਅਰਾਧਨਾ ਕਰਨ ਲੱਗੇ। ਉਸ ਦੀ ਭਗਤੀ ਉੱਤੇ ਪਰਮਾਤਮਾ ਬਹੁਤ ਖੁਸ਼ ਹੋ ਗਿਆ। ਉਸ ਦੀ ਗਰੀਬੀ ਨੂੰ ਦੂਰ ਕਰਨ ਵਾਸਤੇ ਇੱਕ ਰਾਜੇ ਦਾ ਰੂਪ ਧਾਰਨ ਕਰਕੇ ਭਗਤ ਬੈਣੀ ਜੀ ਦੇ ਘਰ ਪਹੁੰਚ ਗਏ। ਦੋ ਗੱਡੇ ਅੰਨ, ਘਿਓ, ਗੁੜ, ਦਾਲਾਂ ਆਦਿ ਨਾਲ ਲੱਦੇ ਹੋਏ ਸਨ। ਉਸ ਦੇ ਘਰ ਜਾ ਕੇ ਖੜ੍ਹੇ ਕੀਤੇ। ਭਗਤ ਬੇਣੀ ਜੀ ਦੀ ਇਸਤਰੀ ਨੂੰ ਬੜੇ ਸਤਿਕਾਰ ਨਾਲ ਆਖਿਆ, ਹੇ ਦੇਵੀ ਜੀ, ਆਪ ਦੇ ਪਤੀ ਬੇਣੀ ਜੀ ਰੋਜ਼ ਰਾਜ ਦਰਬਾਰ katha ਕਰਨ ਜਾਂਦੇ ਨੇ, ਉਹ ਅਜੇ katha ਕਰ ਰਹੇ ਨੇ। ਰਾਜੇ ਵੱਲੋਂ ਇਹ ਚੀਜ਼ਾਂ ਘਰ ਦੇ ਗੁਜ਼ਾਰੇ ਵਾਸਤੇ ਦਿੱਤੀਆਂ ਜਾਂਦੀਆਂ ਹਨ। ਨਾਲ ਹੀ ਸੋਨਾ ਤੇ ਧਨ ਦਿੱਤਾ। ਭਗਤ ਬੇਣੀ ਜੀ ਦੀ ਇਸਤਰੀ ਬਹੁਤ ਖੁਸ਼ ਹੋ ਗਈ। ਚੀਜ਼ਾਂ ਨਾਲ ਘਰ ਭਰ ਗਿਆ। ਪਰਮਾਤਮਾ ਘਰੋਂ ਤੁਰ ਕੇ ਭਗਤ ਬੇਣੀ ਜੀ ਕੋਲ ਪਹੁੰਚੇ। ਉਸ ਨੂੰ ਪ੍ਰਤੱਖ ਦਰਸ਼ਨ ਦੇ ਕੇ ਆਖਿਆ, ਬੇਣੀ ਜਾ, ਤੇਰੀਆਂ ਸਾਰੀਆਂ ਆਸ਼ਾਂ ਪੂਰਨ ਕਰ ਦਿੱਤੀਆਂ ਹਨ। ਤੂੰ ਘਰ ਜਾ, ਹੁਣ ਜੰਗਲ ਵਿੱਚ ਬੈਠਣ ਦੀ ਲੋੜ ਨਹੀਂ। ਘਰ ਬੈਠ ਕੇ ਹੀ ਮੇਰੀ ਭਗਤੀ ਕਰ, ਸੰਤਾਂ ਦੀ ਸੇਵਾ ਕਰ।
ਕਿਸੇ ਚੀਜ਼ ਦੀ ਥੁੜ ਨਹੀਂ ਆਵੇਗੀ। ਇਹ ਆਖ ਕੇ ਪ੍ਰਭੂ ਜੀ ਅਲੋਪ ਹੋ ਗਏ। ਆਨੰਦ ਮਗਨ ਭਗਤ ਬੇਣੀ ਜੀ ਘਰ ਆਏ ਤੇ ਅੱਗੇ ਰਾਗ ਰੰਗ ਹੋ ਰਹੇ ਸਨ, ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਬੈਣੀ ਜੀ ਦੇ ਤਿੰਨ ਸ਼ਬਦ ਹਨ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।